ਲੇਕਿਨ ਪੁਲਿਸ ਜਦੋਂ ਉਹਦੇ ਨਾਲ ਕੁੱਟਮਾਰ ਹੋ ਜਾਂਦੀ ਹੈ, ਚੌਵੀ ਚਾਰ ਘੰਟਿਆਂ ਬਾਅਦ ਅਫਸਰ ਪਹੁੰਚਦੇ ਹੈ। ਆਖਿਰਕਾਰ ਇੱਥੇ ਕਿਸੇ ਪੋਲੀਟੀਸ਼ੀਅਨ ਦੇ ਕਿਸੇ ਮੁੰਡੇ ਨਾਲ ਜੇ ਇਹੋ ਜਿਹਾ ਕੁਝ ਹੋ ਜੇ ਤਾਂ ਡੀਐਸਪੀ ਨੂੰ ਆਪਦੇ ਹੱਥਾਂ ਪੈਰਾਂ ਦੀ ਪੈ ਜਾਂਦੀ ਹੈ। ਤੇ ਇਹ ਪੱਤਰਕਾਰ ਚੌਵੀ ਘੰਟੇ ਕਹਿੰਦੇ ਪੱਤਰਕਾਰ ਸਾਡੇ ਸਾਥੀ ਹੈ, ਨੌ ਮਾਸ ਦਾ ਰਿਸ਼ਤਾ ਹੈ, ਲੇਕਿਨ ਇਹ ਪੱਤਰਕਾਰਾਂ ਦੇ ਨਾਲ ਚੌਵੀ ਘੰਟੇ ਦਬਾਉਣ ਤੇ ਰਹਿੰਦੇ ਹੈ। ਪੁਲਿਸ ਹਮੇਸ਼ਾ ਪੱਤਰਕਾਰ ਨੂੰ ਦੱਬਣ ਦੀ ਕੋਸ਼ਿਸ਼ ਕਰਦੀ ਹੈ, ਕਿਉਂਕਿ ਚੌਵੀ ਘੰਟੇ ਜਿਹੜਾ ਪੱਤਰਕਾਰ ਦਬਾਉਣ ਦੀ ਕੋਸ਼ਿਸ਼ ਕਿਉਂ ਕਰਦੀ ਹੈ ਕਿ ਇਹਨਾਂ ਨੂੰ ਸਾਡੇ ਜਿਹੜੇ ਕਾਲੇ ਕਾਰਨਾਮੇ ਆ ਉਹਨਾਂ ਨੂੰ ਦਿਖਣ ਨਾ, ਕਿਉਂਕਿ ਇਹੋ ਜਿਹਾ ਕੁਛ ਹੀ ਸਾਰਾ ਕੁਝ ਜਿਹੜਾ ਦਿਖਣ ਨੂੰ ਮਿਲਦਾ ਕਿ ਇਹ ਪੱਤਰਕਾਰ ਨੂੰ ਜਨਤਾ ਦੇ ਵਿੱਚੋਂ ਸਾਰੀਆਂ ਗੱਲਾਂ ਪਤਾ ਲੱਗਦੀਆਂ। ਉਸ ਤੋਂ ਬਾਅਦ ਪੁਲਿਸ ਨੂੰ ਇਹ ਡਰ ਰਹਿੰਦਾ ਕਿ ਪੱਤਰਕਾਰ ਸਾਡੇ ਜਿਹੜੇ ਕਾਲੇ ਕਾਰਨਾਮੇ ਆ ਖੋਲੇ ਨਾ ਜਨਤਾ ਦੇ ਸਾਹਮਣੇ, ਕਿਉਂਕਿ ਉਹਨੂੰ ਦਬਾਇਆ ਜਾਵੇ, ਦੱਬਿਆ ਜਾਵੇ। ਇਹ ਹਾਲਾਤ ਜਿਹੜੇ ਪੱਤਰਕਾਰਾਂ ਦੇ ਉੱਤੇ ਪੈਦਾ ਹੋਏ ਆ, ਸਾਰਿਆਂ ਨੂੰ ਇੱਕ ਸ਼ਰਮ ਦੀ ਗੱਲ ਹੈ Punjab ਸਰਕਾਰ ਵਾਸਤੇ, ਕਿਉਂਕਿ ਅੱਜ ਪੱਤਰਕਾਰਾਂ ਨੂੰ ਮੋਰਚੇ ਆਪਦੇ ਖੜੇ ਕਰਨੇ ਪੈ ਰਹੇ ਆ। ਕੋਈ ਪੱਤਰਕਾਰ ਉਦੋਂ ਮੋਰਚਾ ਖੜਾ ਕਰਦੇ ਆ ਜਦੋਂ ਜਮਾ ਨੱਕ 'ਚ ਦਮ ਹੁੰਦਾ। ਕਦੇ ਮਨਿੰਦਰ ਵੀਰ ਤੇ ਪਰਚਾ ਹੁੰਦਾ, ਕਦੇ ਮੇਰੇ ਤੇ ਹੁੰਦਾ, ਹੁਣ ਰਣਜੀਤ ਨੂੰ ਧਮਕੀਆਂ, ਗਿੱਦੜ ਸਿੰਘ ਧਮਕੀਆਂ ਜਿਹੜੀਆਂ ਦੇਈ ਜਾਂਦੇ ਆ, ਕਿਉਂਕਿ ਇਹਨਾਂ ਦੇ ਚਮਚੇ ਕੜਛੀਆਂ ਜੀ ਨਹੀਂ ਲੋਟ ਆਉਂਦੇ, ਕਿਉਂਕਿ ਜਿਹੜੇ ਇਹਨਾਂ ਨੇ ਚਮਚੇ ਕੜਛੀਆਂ ਜੇ ਪਾਲੇ ਹੋਏ ਆ, ਇਹਨਾਂ ਦੇ ਹੀ ਨਹੀਂ ਲੋਟ ਆਉਣ ਵਾਲੇ ਹੈਗੇ, ਕਿਉਂਕਿ ਇਹਨਾਂ ਨੇ ਜਿਹੜੇ ਆਪਦੇ ਕਮਾਊ ਪੁੱਤ ਪਾਲੇ ਆ, ਉਹਨਾਂ ਦੀ ਹੁਣ ਸੁਰੱਖਿਆ ਵਾਸਤੇ ਤਾਂ ਖਾਕੀ ਵਰਦੀ ਰੱਖੀ ਹੋਈ ਹੈ ਇਹਨਾਂ ਨੇ। ਕਿਉਂਕਿ ਇਹ ਖਾਕੀ ਵਰਦੀ ਵਾਲੇ ਕੀ ਕਰਦੇ ਆ? ਕਿਉਂਕਿ ਇਹਨਾਂ ਦੀ ਸੁਰੱਖਿਆ ਜਿਹੜੀ ਇਹਨਾਂ ਦੇ ਕਮਾਊ ਪੁੱਤ ਉਹਨਾਂ ਦੀ ਇਹਨਾਂ ਨੇ ਕਰਨੀ ਕਰਨੀ ਹੈ। ਉਹਦੇ ਕਰਕੇ ਪੱਤਰਕਾਰਾਂ ਤੇ ਹੁਣ ਹਮਲੇ ਵੀ ਹੋਣ ਲੱਗ ਗਏ, ਪਰਚੇ ਵੀ ਹੋਣ ਲੱਗ ਗਏ। ਹੁਣ ਇਹ ਦੇਖੋ ਕਿ ਅੱਗੇ ਦਾ ਭਵਿੱਖ, ਪਹਿਲਾਂ ਤਾਂ ਕਹਿੰਦੇ ਕਿਸਾਨਾਂ ਨੂੰ ਇਹ ਕਿਸਾਨ ਦੇ ਬਦਲਾਅ ਵਾਲੀ ਸਰਕਾਰ ਸੀ, ਬਦਲਾਅ ਇਹ ਆਇਆ ਕਿ ਕਿਸਾਨਾਂ ਤੇ ਤੇ ਜਿਹੜੇ ਪਰਚੇ ਦਿੰਦੇ ਦਿੰਦੇ ਸੀ, ਹੁਣ ਪੱਤਰਕਾਰਾਂ ਤੇ ਹੀ ਪਰਚੇ ਸੀ, ਹੁਣ ਪੱਤਰਕਾਰਾਂ ਤੇ ਹਮਲੇ ਵੀ ਸ਼ੁਰੂ ਹੋ ਗਏ। ਇਸ ਤਰ੍ਹਾਂ ਦੇ ਹਾਲਾਤ Punjab ਦੇ ਵਿੱਚ, ਕਿਉਂਕਿ ਆਪਾਂ ਨੂੰ ਸਾਰਿਆਂ ਨੂੰ ਇਕੱਠਾ ਹੋਣਾ ਪੈਣਾ। ਅੱਜ ਵੀ ਇਕੱਠੇ ਹੋਏ ਆ, ਪਹਿਲਾਂ ਵੀ ਇਕੱਠੇ ਹੋਣਾ ਸੀ, ਹੁਣ ਯੂਨਿਟੀ ਨਾਲ ਇਹ ਸਰਕਾਰ ਨੂੰ ਜਵਾਬ ਦੇਣਾ ਪੈਣਾ ਕਿ ਜਿਹੜੇ ਰਣਜੀਤ ਦੇ ਉੱਤੇ ਹਮਲੇ ਹੋਏ ਆ ਉਹਨਾਂ ਨੂੰ ਤੁਰੰਤ ਉਹਨਾਂ ਦੀ ਗ੍ਰਿਫਤਾਰੀ ਹੋਵੇ, ਜਿਹੜੀਆਂ ਬਣਦੀਆਂ ਧਾਰਾਵਾਂ ਉਹ ਲਾਈਆਂ ਜਾਣ, ਕਿਉਂਕਿ ਜਿਹੜੇ ਧਾਰਾਵਾਂ ਤੇ ਜਿਹੜੀਆਂ ਬਣਦੀਆਂ ਉਹ ਲਾਉਣ। ਖਾਨਾ ਪੂਰਤੀ ਦਾ ਇੱਕ ਪਰਚਾ ਤਾਂ ਜ਼ਰੂਰ ਬਣਾਇਆ ਇਹਨਾਂ ਨੇ, ਲੇਕਿਨ ਉਹਦੇ ਉੱਤੇ ਕੀਤਾ ਕੀ ਇਹਨਾਂ ਨੇ? ਖਾਨਾ ਪੂਰਤੀ ਕਰਕੇ ਅੱਖਾਂ ਠੰਡੀਆਂ ਕੀਤੀਆਂ, ਕਿਉਂਕਿ ਅਸੀਂ ਵੀ ਜਾਣਦੇ ਹਾਂ ਪੁਲਿਸ ਨਾਲ ਸਾਡਾ ਵੀ ਸਾਰੀ ਦਿਹਾੜੀ ਵਾਹ ਰਹਿੰਦਾ, ਕਿਉਂਕਿ ਪੁਲਿਸ ਖਾਨਾ ਪੂਰਤੀ ਤਾਂ ਕਰਤੀ, ਲੇਕਿਨ ਹੁਣ ਜਿਹੜੀ ਬਣਦੀ ਹੈ ਧਾਰਾਵਾਂ ਉਹ ਕਿਉਂ ਨਹੀਂ ਲਾਈਆਂ? ਕਿਉਂਕਿ ਉਹਦੀ ਦਸਤਾਰ ਦੀ ਬੇਅਦਬੀ ਕੀਤੀ, ਉਹ ਧਾਰ ਧਾਰਾ ਕਿੱਥੇ ਹੈ? ਜਿਹੜੇ ਉਹਦੇ ਨਾਲ ਅਸਲਾ ਦਿਖਾਇਆ, ਉਹਦੇ ਤਾਣੇ ਅਸਲਾ, ਉਹ ਧਾਰਾ ਕਿੱਥੇ ਹੈ? ਕਿਉਂਕਿ ਇਹੋ ਜਿਹਾ ਕੁਝ ਪੁਲਿਸ ਨੂੰ ਪਤਾ ਹੈ ਵੀ ਉਹਦੀ ਜ਼ਿਆਦਾ ਗ੍ਰਿਫਤਾਰੀ ਕਰਨੀ ਪੈਣੀ ਹੈ, ਕਿਉਂਕਿ ਪੁਲਿਸ ਹੁਣ ਗੱਲ ਦਬਾਉਣ ਦੇ ਉੱਤੇ ਲੱਗੀ ਹੋਈ ਹੈ। ਪੁਲਿਸ ਦੇ ਦੇਖੋ ਰਾਤ ਪੱਤਰਕਾਰਾਂ ਦੀ ਇੱਕ ਵੱਡੀ ਜਿੱਤ ਕਿਵੇਂ ਹੋਈ, ਕੋਈ ਐਸਐਸਪੀ ਦੀ ਬਦਲੀ ਹੋ ਜਾਂਦੀ ਹੈ, ਮੁਕਤਸਰ ਦੇ ਐਸਐਸਪੀ ਦੀ ਰਾਤ ਬਦਲੀ ਹੋ ਗਈ, ਤਾਂ ਪੱਤਰਕਾਰਾਂ ਦੀ ਇਹ ਵੱਡੀ ਜਿੱਤ ਹੈ। ਜੇ ਕੋਈ ਪੱਤਰਕਾਰਾਂ ਦਾ ਮੋਰਚਾ।